ਸਾਰਾ ਜਿਹੜਾ ਦਸਮੇਸ਼ ਸਪੋਰਟਸ ਕਲੱਬ ਜਾਂਗਪੁਰ ਦੇ NRI ਵੀਰਾਂ ਦਾ ਉਪਰਾਲਾ।
ਪਿੰਡਾਂ ਦੇ ਵਿੱਚ ਨਸ਼ਾ ਬਹੁਤ ਵੜ ਗਿਆ। ਜੇਕਰ ਨੌਜਵਾਨੀ ਦੀ ਗੱਲ ਕੀਤੀ ਜਾਵੇ, ਕੋਈ ਮਨ ਦੇ ਵਿੱਚ ਸੋਚ ਹੈ ਇਸ ਤਰ੍ਹਾਂ ਦੀ ਪਲਪਦੀ ਵੀ ਕਿ ਉਹ ਵੀ ਸ਼ਾਇਦ ਮਤਲਬ ਗਰਾਊਂਡ ਲੈਵਲ ਤੇ ਆ ਜਾਣ?
ਕਿਉਂਕਿ ਅੱਜ ਦੇ ਜਿਵੇਂ ਹੁਣ ਬੱਚਿਆਂ ਨੂੰ ਛੁੱਟੀਆਂ ਚੱਲ ਸੀਗੀਆਂ ਤਾਂ ਇਹਨਾਂ ਵੀਰਾਂ ਨੇ, NRI ਵੀਰਾਂ ਨੇ ਤੇ ਪਿੰਡ ਦੇ ਜਿਹੜੇ ਸੀਨੀਅਰ ਪਲੇਅਰ ਆ, ਉਹਨਾਂ ਨੇ ਮਿਲ ਕੇ ਸਮਰ ਕੈਂਪ ਆਰਗੇਨਾਈਜ਼ ਕੀਤਾ ਹੈਗਾ।
ਵਿੱਚ ਸੈਟਿੰਗ ਇਹੀ ਹੈ ਕਿ ਉਹਨਾਂ ਨੂੰ ਥੋੜ੍ਹਾ ਟਾਈਮ ਰੈਸਟ ਦਿੱਤੀ ਜਾਂਦੀ ਆ ਤੇ ਉਹਨਾਂ ਨੂੰ ਬਾਹਰ ਘਰੋਂ ਵੀ ਅਸੀਂ ਸਪੈਸ਼ਲ ਉਹਨਾਂ ਦੇ ਪੇਰੈਂਟਸ ਨੂੰ ਵੀ ਕਹਿੰਦੇ ਆ ਵੀ ਇਹਨਾਂ ਨੂੰ ਬਾਹਰ ਫਿਰਨ ਦਾ ਮੌਕਾ ਨਾ ਦਿਓ ਤੇ ਇਹਨਾਂ ਨੂੰ ਘਰੇ ਰੱਖੋ। ਗਰਮੀ ਜ਼ਿਆਦਾ ਹੋਣ ਕਰਕੇ ਤਾਂ ਉਹਨਾਂ ਨੂੰ ਵਰਕ ਇੱਥੇ ਘੱਟ ਕਰਵਾਇਆ ਜਾਂਦਾ, ਉਹਨਾਂ ਨੂੰ ਰੈਸਟ ਦਿੱਤੀ ਜਾਂਦੀ ਹੈ ਤੇ ਉਹਨਾਂ ਦਾ ਖਾਸ ਧਿਆਨ ਰੱਖਿਆ ਜਾਂਦਾ।
ਦੇਖਦੇ ਪਏ ਹੋ Sada Punjab Canada TV ਤੇ ਜਿਸ ਤਰ੍ਹਾਂ ਪੰਜਾਬ ਦੇ ਵਿੱਚ ਲਗਾਤਾਰ ਅਸੀਂ ਭਾਵੇਂ ਖੇਡਾਂ ਦੀ ਗੱਲ ਹੋਵੇ ਜਾਂ ਫਿਰ ਇਤਿਹਾਸਿਕ ਸਥਾਨਾਂ ਦੀ ਗੱਲ ਹੋਵੇ, ਤੁਹਾਡੇ ਤੱਕ ਪਹੁੰਚ ਕਰਨ ਦੀ ਕੋਸ਼ਿਸ਼ ਕਰਦੇ ਰਹਿੰਦੇ ਹਾਂ। ਇਹਨਾਂ ਸਾਰੀਆਂ ਚੀਜ਼ਾਂ ਦੇ ਵਿੱਚ ਅੱਜ ਮੈਂ ਸਵੇਰੇ ਜਦੋਂ ਗਰਾਊਂਡ ਦੇ ਵਿੱਚ ਆਇਆ ਸੀ, ਜਾਂਗਪੁਰ, ਮੁੱਲਾਂਪੁਰ ਦਾਖਾ ਦੀ ਜਾਂਗਪੁਰ ਗਰਾਊਂਡ ਦੇ ਵਿੱਚ, ਤਾਂ ਇੱਕ ਬੜਾ ਵਿਲੱਖਣ ਨਜ਼ਾਰਾ ਦੇਖਣ ਨੂੰ ਮਿਲਿਆ। ਇੱਕ ਪਾਸੇ ਜਿੱਥੇ ਪੰਜਾਬ ਦੇ ਵਿੱਚ 48 ਡਿਗਰੀ ਤੱਕ ਟੈਂਪਰੇਚਰ ਪਹੁੰਚਿਆ ਹੋਇਆ, ਉੱਥੇ ਜਦੋਂ ਮੈਂ ਇਸ ਗਰਾਊਂਡ ਦੇ ਵਿੱਚ ਆਇਆ ਤਾਂ ਛੋਟੇ-ਛੋਟੇ ਉਮਰ ਦੇ ਬੱਚੇ, ਮੁੰਡੇ, ਕੁੜੀਆਂ ਗਰਮੀ ਦੇ ਵਿੱਚ ਫੁੱਟਬਾਲ ਖੇਡਦੇ ਪਏ ਸੀ। ਇਹ ਬੜਾ ਅਦਭੁਤ ਨਜ਼ਾਰਾ। ਇਸ ਤੋਂ ਬਾਅਦ ਅਸੀਂ ਇਹਨਾਂ ਦੇ ਜਿਹੜੇ ਕੋਚ ਸਾਹਿਬਾਨ ਆ, ਉਹਨਾਂ ਦੇ ਨਾਲ ਵੀ ਪਹਿਲਾਂ ਕੈਮਰੇ ਤੋਂ ਪਹਿਲਾਂ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਕਿ ਬਾਈ ਜੀ, ਇਹ ਨਜ਼ਾਰਾ ਕਿਉਂ ਚੱਲਦਾ ਪਿਆ, ਕਿਉਂਕਿ ਲੋਕ ਅੱਜ ਕੱਲ੍ਹ ਬੱਚੇ ਗਰਮੀ ਦੇ ਵਿੱਚ ਏਸੀਆਂ ਦੇ ਵਿੱਚ ਬੈਠੇ ਆ ਜਾਂ ਫਿਰ ਇੰਜ ਆਖ ਲਵੋ ਕਿ ਲੋਕ ਬਾਹਰ ਨਹੀਂ ਨਿਕਲਣਾ ਚਾਹੁੰਦੇ। ਗੱਲਬਾਤ ਕਰ ਲੈਂਦੇ ਹਾਂ ਕਿਉਂਕਿ ਮੈਂ ਵੀ ਸੈਰ ਤੇ ਆਇਆ ਹੋਇਆ ਸੀਗਾ, ਪਰ ਇਹ ਨਜ਼ਾਰਾ ਆਪਣੇ ਆਪ ਦੇ ਵਿੱਚ ਬੜਾ ਵਿਲੱਖਣ ਆ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਨਾਮ ਕੀ ਹੈ ਆਪਣਾ?
ਵੀਰੇ, ਮੇਰਾ ਨਾਮ ਅਮਿਤ ਕੁਮਾਰ, ਪਿੰਡ ਚੱਕਰ।
ਚੱਕਰ ਤੋਂ ਤੁਸੀਂ?
ਹਾਂਜੀ, ਹਾਂਜੀ।
ਤੇ ਅੱਜ ਦਾ ਆਹ ਅਸੀਂ ਬੜਾ ਡਿਫਰੈਂਟ ਨਜ਼ਾਰਾ ਦੇਖਿਆ, ਕਿਉਂਕਿ ਅਸੀਂ ਦੇਖਿਆ ਕਿ ਪੰਜਾਬ ਦੇ ਗਰਾਊਂਡ ਖਾਲੀ ਪਏ ਆ।
ਹਾਂਜੀ, ਹਾਂਜੀ।
ਪਰ ਇੰਨੀ ਸਖਤ ਗਰਮੀ ਦੇ ਵਿੱਚ ਬੱਚੇ ਬੜੇ ਉਤਸ਼ਾਹ ਨਾਲ ਖੇਡਦੇ ਪਏ ਆ। ਇਹ ਕਿਵੇਂ, ਕੀ ਚੱਲਦਾ ਪਿਆ?
ਵੀਰੇ, ਇਹ ਸਾਰਾ ਜਿਹੜਾ ਦਸਮੇਸ਼ ਸਪੋਰਟਸ ਕਲੱਬ ਜਾਂਗਪੁਰ ਦੇ NRI ਵੀਰਾਂ ਦਾ ਉਪਰਾਲਾ। ਕਿਉਂਕਿ ਅੱਜ ਦੇ ਜਿਵੇਂ ਹੁਣ ਬੱਚਿਆਂ ਨੂੰ ਛੁੱਟੀਆਂ ਚੱਲ ਸੀਗੀਆਂ ਤਾਂ ਇਹਨਾਂ ਵੀਰਾਂ ਨੇ, NRI ਵੀਰਾਂ ਨੇ ਤੇ ਪਿੰਡ ਦੇ ਜਿਹੜੇ ਸੀਨੀਅਰ ਪਲੇਅਰ ਆ, ਉਹਨਾਂ ਨੇ ਮਿਲ ਕੇ ਸਮਰ ਕੈਂਪ ਆਰਗੇਨਾਈਜ਼ ਕੀਤਾ ਹੈਗਾ। ਠੀਕ ਆ, ਜਿਵੇਂ ਤੁਹਾਨੂੰ ਪਤਾ ਹੁਣ ਛੁੱਟੀਆਂ ਚੱਲਦੀਆਂ ਨੇ, ਛੁੱਟੀਆਂ ਦੇ ਵਿੱਚ ਨਾਰਮਲੀ ਕਈ ਪਿੰਡਾਂ ਵਿੱਚ ਨਹੀਂ ਧਿਆਨ ਦਿੱਤਾ ਜਾਂਦਾ। ਸਾਰੇ ਪਲੇਅਰ ਆਪਣਾ ਰੈਸਟ ਕਰਦੇ ਆ, ਸੌਂਦੇ ਆ ਜਾਂ ਉੱਦਾਂ ਖੇਡਦੇ ਨਹੀਂਗੇ। ਤੇ ਆਪਣੇ ਜਾਂਗਪੁਰ ਦੇ ਵਿੱਚ ਇਹਨਾਂ ਵੀਰਾਂ ਦੇ ਸਹਿਯੋਗ ਨਾਲ ਛੋਟੇ ਛੋਟੇ ਬੱਚਿਆਂ ਨੂੰ, ਇੱਥੇ ਤਕਰੀਬਨ 100 ਦੇ ਕਰੀਬ ਬੱਚਾ ਫੁੱਟਬਾਲ ਦੀ ਟ੍ਰੇਨਿੰਗ ਲੈਣ ਆਉਂਦਾ ਹੈਗਾ।
100 ਦੇ ਕਰੀਬ?
ਹਾਂਜੀ, ਹਾਂਜੀ, ਇਹਨਾਂ ਕੋਲੇ ਬਕਾਇਦਾ ਅਟੈਂਡੈਂਸ ਆ 100 ਦੇ ਕਰੀਬ।
ਇਕੱਲਾ ਪਿੰਡ ਜਾਂਗਪੁਰ ਦੀ ਗੱਲ ਕਰਦੇ ਪਏ ਆ?
ਹਾਂਜੀ, ਹਾਂਜੀ, ਇੱਥੇ।
ਮਤਲਬ ਸਭ ਤੋਂ ਵੱਡੀ ਗੱਲ ਤਾਂ ਇਹ ਆ ਵੀ ਅਸੀਂ ਟਰਾਈ ਇਹ ਵੀ ਕਰਾਂਗੇ ਹੁਣ ਕਿ ਬਾਕੀ ਪਿੰਡਾਂ ਦਾ ਵੀ ਦੌਰਾ ਕਰੀਏ, ਪਰ ਇਕੱਲੇ ਜਾਂਗਪੁਰ ਦੇ ਵਿੱਚ ਸਟਾਰਟਿੰਗ ਦੇ ਵਿੱਚ 100 ਦੀ ਗਿਣਤੀ ਦੱਸੀ ਜਾ ਰਹੀ ਹੈ, ਠੀਕ ਹੈ।
ਹਾਂਜੀ।
ਜੇਕਰ ਇਸ ਸਭ ਦੇ ਵਿੱਚ ਗੱਲ ਕੀਤੀ ਜਾਵੇ ਤਾਂ ਇਹ ਸ਼ੁਰੂਆਤ ਕਿਵੇਂ ਆਉਂਦੀ ਹੈ, ਮਨ ਦੇ ਵਿੱਚ ਵਿਚਾਰ ਕਿਵੇਂ ਆਉਂਦਾ ਤੇ ਤੁਹਾਡੇ ਨਾਲ ਅਪਰੋਚ ਕਿਵੇਂ ਹੁੰਦੀ ਹੈ?
ਜਿਵੇਂ ਦਸਮੇਸ਼ ਸਪੋਰਟਸ ਕਲੱਬ ਦੇ ਜਿਹੜੇ ਮੈਂਬਰ ਨੇ, ਜਿਹੜੇ ਆਰਗੇਨਾਈਜ਼ ਚਲਾਉਂਦੇ ਆ, ਉਹਨਾਂ ਨਾਲ ਆਪਣੀ ਵਧੀਆ ਯਾਰ ਦੋਸਤ ਮਿੱਤਰ ਹੈਗੇ ਆਪਣੇ, ਉਹਨਾਂ ਨੇ ਆਪਣੇ ਤੱਕ ਅਪਰੋਚ ਕੀਤੀ ਵੀ ਕਿਉਂਕਿ ਤੁਹਾਨੂੰ ਪਤਾ ਆਪਣੇ ਕੋਲ ਚੱਕਰ ਅਕੈਡਮੀ ਦੇ ਵਿੱਚ ਵੀ ਕੋਚਿੰਗ ਚੱਲਦੀ ਆ, ਆਪਣੇ ਪਿੱਛੇ ਵੀ ਗੱਲ ਹੋਈ ਸੀਗੀ ਤੇ ਉਹਨਾਂ ਵੀਰਾਂ ਵੱਲੋਂ ਅਪਰੋਚ ਕੀਤੀ ਕਿ ਵੀ ਅਸੀਂ ਕੈਂਪ ਆਰਗੇਨਾਈਜ਼ ਕਰ ਰਹੇ ਹਾਂ, ਵੀ ਤੁਸੀਂ ਇੱਕ ਮਹੀਨੇ ਲਈ ਸਾਡੇ ਲਈ ਇੱਥੇ ਟਾਈਮ ਕੱਢੋ। ਤੇ ਵੀਰਾਂ ਨੇ ਆਪਾਂ ਨੂੰ ਜਦੋਂ ਇੰਨਾ ਕਿਹਾ ਤੇ ਆਪਾਂ ਵੀ ਚਲੋ ਆਪਣੀ ਜੇ ਲਿਹਾਜ਼ ਆਪਾਂ ਕੋਈ ਗੱਲ ਨਹੀਂ, ਆਪਾਂ ਕੈਂਪ ਆਰਗੇਨਾਈਜ਼ ਕਰਦੇ ਆ, ਬੱਚਿਆਂ ਨੂੰ ਕੁਝ ਨਵਾਂ ਸਿੱਖਣ ਨੂੰ ਮਿਲੂਗਾ। ਬੱਚੇ ਸਾਰੇ ਆਉਂਦੇ ਆ, ਵਰਕ ਕਰਦੇ ਆ, ਟ੍ਰੇਨਿੰਗ ਕਰਦੇ ਆ ਤੇ ਇਹਨਾਂ ਵੀਰਾਂ ਦੇ ਕਰਕੇ ਫਿਰ ਆਪਾਂ ਨੂੰ ਇੱਥੇ ਆਉਣਾ ਪਿਆ।
ਅੱਛਾ, ਜਦੋਂ ਬੱਚੇ ਇੱਥੇ ਆਉਂਦੇ ਆ, ਕਈ ਵਾਰ ਸਵੇਰੇ ਸੁਸਤ ਵੀ ਹੁੰਦੇ ਆ, ਕੋਈ ਭੁੱਖਾ ਵੀ ਹੁੰਦਾ, ਤੇ ਉਹ ਫਿਰ ਕਿਵੇਂ ਪਹਿਲੀ ਜਿਹੜੀ ਐਕਸਰਸਾਈਜ਼ ਹੁੰਦੀ ਹੈ, ਕਿਵੇਂ ਦੀ ਕੀ ਚੀਜ਼ਾਂ ਹੁੰਦੀਆਂ?
ਸਭ ਤੋਂ ਪਹਿਲਾਂ ਬੱਚੇ ਇੱਥੇ ਆਉਂਦੇ ਆ, ਪ੍ਰੋਪਰ ਆਪਦੀ ਕਿੱਟ, ਨਾਰਮਲ ਸ਼ੂ, ਸਟੱਡ ਜਿਹੜੇ ਵੀ ਉਹ ਘਰੋਂ ਬੈਗ ਦੇ ਵਿੱਚ ਲੈ ਕੇ ਆਉਂਦੇ ਆ ਬੱਚੇ। ਉਹਨਾਂ ਨੂੰ ਆ ਕੇ ਇੱਥੇ ਕਿੱਟ ਪਾ ਕੇ ਪ੍ਰੋਪਰ ਰੈਡੀ ਹੁੰਦੇ ਆ। ਰੈਡੀ ਹੋਣ ਸਾਰ ਉਹਨਾਂ ਨੂੰ ਇੱਥੇ ਵਾਰਮ ਅਪ ਕਰਾਇਆ ਜਾਂਦਾ। ਬੱਚੇ 'ਚ ਫੁੱਟਬਾਲ ਨੂੰ ਲੈ ਕੇ ਭੁੱਖ ਹੀ ਇੰਨੀ ਆ ਕਿ ਬੱਚਿਆਂ ਨੂੰ ਸੁਸਤੀ ਪੈਂਦੀ ਹੀ ਨਹੀਂ। ਅੱਛਾ। ਠੀਕ ਆ, ਬੱਚੇ ਇੰਨੇ ਕੁ ਜਨੂਨੀ ਆ, ਉਹਨਾਂ ਨੂੰ ਤਾਂ ਬਸ ਉੱਠਣ ਸਾਰ ਹੀ ਬਸ ਉਹਨਾਂ ਨੂੰ ਗਰਾਊਂਡ ਦੀਂਹਦਾ ਹੁੰਦਾ, ਫੁੱਟਬਾਲ ਦੀਂਹਦੀ ਹੁੰਦੀ ਆ। ਠੀਕ ਆ, ਬੱਚਿਆਂ ਦੇ ਵਿੱਚ ਕਾਫੀ ਯਾਨੀ ਕਿ ਐਨਰਜੀ ਹੁੰਦੀ ਆ, ਬੱਚੇ ਇੰਨਾ ਮਤਲਬ ਸੁਸਤੀ ਨਹੀਂ ਪੈਂਦੀ ਬੱਚਿਆਂ ਨੂੰ।
ਜੇਕਰ ਗੱਲ ਕੀਤੀ ਜਾਵੇ, ਸਭ ਤੋਂ ਪਹਿਲਾਂ ਤਾਂ ਕੋਈ ਮੱਧਮ ਵਰਗ ਦੇ ਵੀ ਪਰਿਵਾਰ ਹੁੰਦੇ ਆ ਵੀ ਕਿੱਟ ਨਹੀਂ ਲੈ ਸਕਦੇ, ਉਹਨਾਂ ਦਾ ਕੀ ਹੱਲ ਕੱਢਿਆ ਹੋਇਆ?
ਉਹਨਾਂ ਦਾ NRI club ਜਿਹੜਾ ਬਣਿਆ ਕਲੱਬ ਇਹਨਾਂ ਵੀਰਾਂ ਦਾ, ਜਾਂਗਪੁਰ ਵਾਲਿਆਂ ਦਾ, ਉਹ ਪੂਰੀ ਹੈਲਪ ਕਰਦੇ ਸਾਰੇ NRI club ਵਾਲੇ ਵੀਰ। ਉਹ ਬੱਚਿਆਂ ਨੂੰ ਸਟੱਡ, ਬੱਚਿਆਂ ਵਾਸਤੇ ਜਿਹੜੀਆਂ ਬਾਲਾਂ ਨੇ ਜਾਂ ਬੱਚਿਆਂ ਵਾਸਤੇ ਜਿਹੜੀਆਂ ਬਿਬਾਂ ਨੇ ਜਾਂ ਕਿੱਟਾਂ ਨੇ ਜਿਹੜੀਆਂ, ਜਾਂ ਜਿੰਨੇ ਵੀ ਇਕਵਿਪਮੈਂਟ ਆ, ਉਹ ਸਾਰੇ NRI ਵੀਰਾਂ ਵੱਲੋਂ ਇਹਨਾਂ ਨੂੰ ਮੁਫਤ ਪ੍ਰੋਵਾਈਡ ਕਰਵਾਏ ਜਾਂਦੇ ਆ ਵੀਰੇ।
ਜੇਕਰ ਇਸ ਸਭ ਦੇ ਵਿੱਚ ਆ ਜਾਈਏ ਕਿ ਜਦੋਂ ਬੱਚੇ ਤੁਸੀਂ ਇੱਥੇ ਲੈ ਕੇ ਆਉਂਦੇ ਹੋ ਤਾਂ ਉਮਰ ਦਾ ਕੀ ਰੱਖਿਆ ਹੋਇਆ ਮਾਪਦੰਡ?
ਉਮਰ ਦਾ ਵੀਰੇ ਇੱਥੇ ਸਾਡੇ ਕੋਲੇ 8 ਤੋਂ 9 ਤੋਂ 10 ਸਾਲ ਦਾ ਵੀ ਬੈਚ ਹੈਗਾ, 11 ਤੋਂ 12 ਸਾਲ ਦਾ ਵੀ ਬੈਚ ਹੈਗਾ ਤੇ ਅੰਡਰ 14, ਅੰਡਰ 16, ਅੰਡਰ 17, ਅੰਡਰ 21 ਤੱਕ ਦਾ ਸਾਡੇ ਕੋਲ ਬੈਚ ਆ ਪ੍ਰੋਪਰ।
ਠੀਕ ਆ।
ਹਾਂਜੀ ਵੀਰੇ।
ਸਮਰ ਕੈਂਪ ਲੱਗੇ ਹੋਏ, ਛੁੱਟੀਆਂ ਚੱਲਦੀਆਂ ਪਈਆਂ, ਇਹ ਵੀ ਹੋ ਸਕਦਾ ਹੈ ਕਿ ਬੱਚੇ ਇਹ ਉਤਸ਼ਾਹ ਦੇਖ ਕੇ ਆਪੋ ਆਪਣੇ ਸਕੂਲਾਂ ਦੇ ਵਿੱਚ ਵੀ ਜੁਆਇਨ ਕਰ ਲੈਣ।
ਹਾਂਜੀ ਹਾਂਜੀ ਵੀਰੇ, ਓਬਵੀਅਸਲੀ ਉਹ ਤਾਂ ਹੋਣੇ ਆ ਵੀਰੇ, ਜਿਹੜੇ ਬੱਚੇ ਹੁਣ ਇੱਥੇ ਕੈਂਪ ਆਰਗੇਨਾਈਜ਼ ਕਰਦੇ ਆ, ਜਿਹੜੇ ਬੱਚੇ ਕੈਂਪ ਦੇ ਵਿੱਚ ਹੀ ਆ ਗਏ ਆ, ਉਹ ਉਹਨਾਂ ਦੇ ਸਕੂਲਾਂ ਦੀਆਂ ਵੀ ਟੀਮਾਂ ਹੈਗੀਆਂ, ਉਹ ਆਪਦੇ ਸਕੂਲ ਦੀ ਟੀਮਾਂ 'ਚ ਵੀ ਪਾਰਟੀਸਪੇਟ ਕਰਨਗੇ, ਸਗੋਂ ਉੱਥੇ ਹੋਰ ਵਧੀਆ ਪਰਫਾਰਮ ਕਰਨਗੇ, ਕਿਉਂਕਿ ਉਹਨਾਂ ਦਾ ਇੱਕ ਮਹੀਨਾ ਇੱਥੇ ਟ੍ਰੇਨਿੰਗ ਦਾ ਕੰਪਲੀਟ ਹੋ ਜਾਣਾ। ਉਸ ਤੋਂ ਬਾਅਦ ਜਦੋਂ ਸਕੂਲ ਦੀ ਟੀਮਾਂ 'ਚ ਜਾਣਗੇ, ਆਪਦੇ ਡਿਸਟ੍ਰਿਕਟ ਲੈਵਲ, ਸਟੇਟ ਲੈਵਲ ਤੱਕ ਬੱਚੇ ਜਾਂ ਨੈਸ਼ਨਲ ਲੈਵਲ ਤੱਕ ਬੱਚੇ ਵਧੀਆ ਪਰਫਾਰਮ ਕਰਨਗੇ ਵੀਰੇ।
ਅੱਛਾ, ਜੇਕਰ ਗੱਲ ਕੀਤੀ ਜਾਵੇ, ਤੁਸੀਂ ਚੱਕਰ ਤੋਂ ਇੱਥੇ ਆਏ ਹੋ।
ਹਾਂਜੀ।
ਤੁਸੀਂ ਵੀ ਆਪਣੇ ਬਾਰੇ ਜ਼ਰੂਰ ਦੱਸੋ ਕਿ ਤੁਹਾਡਾ ਜਿਹੜਾ ਪਿਛੋਕੜ ਰਿਹਾ ਹੈ ਫੁੱਟਬਾਲ ਦੇ ਵਿੱਚ ਕੀ ਰਿਹਾ?
ਮੈਂ ਵੀਰੇ ਸਟਾਰਟਿੰਗ ਦੇ ਵਿੱਚ ਤੁਹਾਨੂੰ ਅੱਗੇ ਆਪਾਂ ਗੱਲ ਕੀਤੀ ਸੀਗੀ, ਪਿੰਡ ਲੈਵਲ ਤੋਂ ਖੇਡਣਾ ਸਟਾਰਟ ਕੀਤਾ ਸੀਗਾ। ਚਲੋ, ਉਸ ਤੋਂ ਬਾਅਦ ਕਾਲਜ ਲੈਵਲ ਤੇ ਵੀ ਚਲੇ ਗਏ, ਆਲ ਇੰਡੀਆ ਯੂਨੀਵਰਸਿਟੀਆਂ ਵੀ ਖੇਡਿਆ, ਸਕੂਲ ਨੈਸ਼ਨਲ ਜਾਂ ਫੈਡਰੇਸ਼ਨ ਦੀ ਨੈਸ਼ਨਲ ਵੀ ਖੇਡੇ ਆ।
ਅੱਛਾ, ਤੇ ਆਲ ਇੰਡੀਆ ਵੀ ਖੇਡੇ ਹੋ?
ਆਲ ਇੰਡੀਆ ਵੀ ਖੇਲਿਆ ਵੀਰੇ। ਉਸ ਤੋਂ ਬਾਅਦ ਕਲੱਬ ਦੇ ਵਿੱਚ ਵੀ ਵੀਰੇ ਐਕਸਪੀਰੀਅੰਸ ਰਿਹਾ। ਪੰਜਾਬ ਦਾ ਇੱਕ ਕਲੱਬ ਹੁੰਦਾ JCT, ਉਹਦੇ ਵੱਲੋਂ ਵੀ ਖੇਲੇ ਆ ਤੇ ਬੈਂਗਲੌਰ ਦੇ ਵਿੱਚ ਵੀ ਕਲੱਬ ਸੀਗਾ, ਬੰਗਲੌਰੂ FC ਔਰ ਓਜ਼ੋਨ FC, ਉਹਨਾਂ ਵੱਲੋਂ ਵੀ ਖੇਡਣ ਦਾ ਮੌਕਾ ਮਿਲਿਆ ਹੈਗਾ ਸੀਨੀਅਰ ਦੇ ਵਿੱਚ। ਕੁੱਲ ਮਿਲਾ ਕੇ ਵਧੀਆ ਐਕਸਪੀਰੀਅੰਸ ਰਿਹਾ ਫੁੱਟਬਾਲ ਦੇ ਵਿੱਚ ਵੀਰੇ।
ਹਾਂਜੀ, ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਆ ਆਪਣਾ?
ਮੇਰਾ ਨਾਮ ਵੀਰੇ ਅਮਨਦੀਪ ਸਿੰਘ, ਪਿੰਡ ਜਾਂਗਪੁਰ।
ਅਮਨਦੀਪ, ਜੇਕਰ ਗੱਲ ਕੀਤੀ ਜਾਵੇ, ਤੁਸੀਂ ਇੱਥੇ ਇਸੇ ਪਿੰਡ ਜਾਂਗਪੁਰ ਤੋਂ?
ਹਾਂਜੀ।
ਤੁਸੀਂ ਆਪ ਕੀ ਕਰਦੇ ਹੋ?
ਮੈਂ ਵੀਰੇ ਲੁਧਿਆਣੇ ਇਸ ਟਾਈਮ ਕੋਚਿੰਗ ਦੇ ਰਿਹਾ ਵਾਂ ਫੁੱਟਬਾਲ ਦੀ। ਤਕਰੀਬਨ ਮੈਨੂੰ 6-7 ਸਾਲ ਹੋ ਗਏ ਕੋਚਿੰਗ ਦੇ ਰਹੇ ਨੂੰ ਆਪਣੇ ਕਿਡਸ ਬੈਚ ਦੀ, ਬੱਚਿਆਂ ਦੀ।
ਅੱਛਾ।
ਤਾਂ ਹੁਣ ਇਸ ਸਾਲ ਵੀ ਅਸੀਂ ਸਮਰ ਕੈਂਪ ਸੈਕੰਡ ਸਾਲ ਲਾਇਆ ਵਾ, ਪਿਛਲੇ ਸਾਲ ਵੀ ਲਾਇਆ ਸੀ, ਤਾਂ ਹੁਣ ਇੱਥੇ ਪ੍ਰੈਕਟਿਸ ਕਰਵਾ ਰਹੇ ਹਾਂ ਬੱਚਿਆਂ ਨੂੰ।
ਜੇਕਰ ਸਿਰਫ ਜਾਂਗਪੁਰ ਪਿੰਡ ਦੀ ਗੱਲ ਕੀਤੀ ਜਾਵੇ, ਭਾਵੇਂ ਸਿਆਸਤਦਾਨਾਂ ਦੀ ਗੱਲ ਕੀਤੀ ਜਾਵੇ, ਭਾਵੇਂ ਪਿੰਡ ਦੇ ਮੋਹਤਬਰ ਸੱਜਣਾਂ ਦੀ ਗੱਲ ਕੀਤੀ ਜਾਵੇ, ਕਿਵੇਂ ਦਾ ਹੁੰਗਾਰਾ ਮਿਲਦਾ ਉਹਨਾਂ ਵੱਲੋਂ?
ਹਾਂਜੀ। ਦੇਖੋ ਜੀ, ਮੋਹਤਬਰ ਤਾਂ ਲਗਭਗ ਸਾਰੇ ਪਿੰਡ ਦੇ ਨਾਲ ਹੀ ਨੇ ਸਾਰੇ, ਜਿਵੇਂ ਕਿ NRI ਵੀਰ ਅਤੇ ਪਿੰਡ ਦੇ ਨਗਰ ਨਿਵਾਸੀ ਸਾਰੇ ਸਾਥ ਦੇ ਰਹੇ ਨੇ ਆਪਾਂ ਨੂੰ ਗਰਾਊਂਡ ਦੇ ਵਿੱਚ।
ਜੇਕਰ ਗੱਲ ਕੀਤੀ ਜਾਵੇ, ਜਿਹੜੇ NRI ਵੀਰਾਂ ਦੀ ਤੁਸੀਂ ਗੱਲ ਕਰਦੇ ਪਏ ਹੋ, ਇਹ ਦਸ਼ਮੇਸ਼ ਕਲੱਬ ਆ?
ਹਾਂਜੀ, ਇਹ ਆਪਣਾ ਦਸ਼ਮੇਸ਼ ਸਪੋਰਟਸ ਕਲੱਬ ਜਾਂਗਪੁਰ ਤੇ ਸਾਰੇ NRI ਵੀਰਾਂ ਦੇ ਸਹਿਯੋਗ ਨਾਲ ਇਹ ਸਮਰ ਕੈਂਪ ਆਪਣਾ ਫੁੱਟਬਾਲ ਦਾ ਲਗਾਇਆ ਜਾ ਰਿਹਾ ਵਾ ਤੇ ਪਿਛਲੇ ਸਾਲ ਵੀ ਲਗਾਇਆ ਜਾ ਰਿਹਾ ਸੀ ਤੇ ਇਸ ਸਾਲ ਵੀ।
ਜਦੋਂ ਤੁਸੀਂ ਇੱਥੇ ਪਿੰਡ ਦੇ ਵਿੱਚ ਅਪਰੋਚ ਕਰਦੇ ਹੋ ਘਰਾਂ ਦੇ ਵਿੱਚ, ਤਾਂ ਅਪਰੋਚ ਦੇ ਵਿੱਚ ਜਦੋਂ ਘਰ ਦੇ ਵਿੱਚ ਜਾਂਦੇ ਹੋ, ਕੀ ਕਿਹਾ ਜਾਂਦਾ ਪੇਰੈਂਟਸ ਨੂੰ?
ਹਾਂਜੀ। ਪੇਰੈਂਟਸ ਨੂੰ ਕਿਹਾ ਜਾਂਦਾ ਵੀ ਆਪਣੇ ਜਿਵੇਂ ਕਿ ਹੁਣ ਜੂਨ ਦੀਆਂ ਛੁੱਟੀਆਂ ਚੱਲ ਰਹੀਆਂ ਨੇ, ਤਾਂ ਬੱਚਿਆਂ ਨੂੰ ਘੁੰਮਣ ਫਿਰਨ ਨਾਲੋਂ ਵਧੀਆ ਤਾਂ ਆਪਣੇ ਗਰਾਊਂਡ 'ਚ ਭੇਜੋ। ਅਸੀਂ ਉਹਨਾਂ ਦੇ ਪੇਰੈਂਟਸ ਤੱਕ ਗੱਲ ਪਹੁੰਚਾਉਂਦੇ ਹਾਂ ਕਿ ਆਪਣੇ ਬੱਚਿਆਂ ਨੂੰ ਸਵੇਰੇ ਮਾਰਨਿੰਗ ਟਾਈਮ ਵੀ ਗਰਾਊਂਡ ਦੇ ਵਿੱਚ ਭੇਜੋ ਤੇ ਵਧੀਆ ਉੱਥੇ ਵਰਕ ਕਰਾ ਰਿਹਾ, ਵਧੀਆ ਪ੍ਰੋਫੈਸ਼ਨਲ ਕੋਚ ਨੇ ਤੇ ਵਧੀਆ ਹੋ ਰਿਹਾ ਸਾਰਾ ਕੁਛ।
ਆਖਿਰ ਦੇ ਵਿੱਚ ਜਿਸ ਤਰ੍ਹਾਂ ਤੁਸੀਂ ਕੋਚਿੰਗ ਦਿੰਦੇ ਹੋ, ਹਨਾ?
ਹਾਂਜੀ।
ਤਾਂ ਇੱਕ ਤਾਂ ਸਮਰ ਕੈਂਪ ਲੱਗਿਆ ਹੋਇਆ, ਇਸ ਤੋਂ ਬਿਨਾਂ ਜੇਕਰ ਗੱਲ ਕੀਤੀ ਜਾਵੇ, ਕੋਈ ਫੀਸ ਸਟਰਕਚਰ ਰੱਖਿਆ ਹੋਇਆ ਵਾ?
ਨਹੀਂ ਸਰ, ਫੀਸ ਕੋਈ ਨਹੀਂ ਹੈਗੀ, ਤਾਂ ਸਾਰਿਆਂ ਨੂੰ ਫ੍ਰੀ ਵਰਕ ਆ, ਫ੍ਰੀ ਸਾਰਾ ਕੁਝ ਕਰਵਾਇਆ ਜਾਂਦਾ। ਸਿਰਫ ਕੋਚ ਰੱਖੇ ਹੋਏ ਨੇ ਤੇ ਆਪਣੇ ਬੱਚਿਆਂ ਨੂੰ ਫ੍ਰੀ ਕਿੱਟ, ਬਾਲਾਂ, ਹਰਡਲਸ, ਜੋ ਵੀ ਆ ਸਪੋਰਟਸ ਦਾ ਸਮਾਨ ਆ, ਸਾਰਾ ਕੁਝ ਬਿਲਕੁਲ ਫ੍ਰੀ ਆ ਤੇ ਉਹਨਾਂ ਨੂੰ ਡਾਈਟ ਐਂਡ ਤੇ ਡਾਈਟ ਵੀ ਦਿੱਤੀ ਜਾਂਦੀ ਹੈ ਜਵਾਕਾਂ ਨੂੰ।
ਅੱਛਾ, ਦੋ ਸਵਾਲ ਆ ਗਏ ਮੇਰੇ ਕੋਲ। ਪਹਿਲਾ ਸਵਾਲ ਇਹ ਹੈ, ਜਦੋਂ ਛੋਟੀ ਉਮਰ ਦੇ ਬੱਚੇ ਗਰਮੀ ਦੇ ਵਿੱਚ ਖੇਡਦੇ ਆ ਤਾਂ ਕਈ ਵਾਰੀ ਇਹ ਵੀ ਮੰਨਿਆ ਜਾ ਸਕਦਾ ਗਰਮੀ ਲੱਗ ਜਾਂਦੀ ਹੈ, ਉਹ ਫਿਰ ਮਨ ਦੇ ਵਿੱਚ ਕਿਵੇਂ ਸੈਟਿੰਗ ਰੱਖਦੇ ਹੋ ਵੀ ਕਿਵੇਂ ਬਚਾਅ ਰੱਖਣਾ?
ਮਨ ਦੇ ਵਿੱਚ ਸੈਟਿੰਗ ਇਹੀ ਹੈ ਕਿ ਉਹਨਾਂ ਨੂੰ ਥੋੜ੍ਹਾ ਟਾਈਮ ਰੈਸਟ ਦਿੱਤੀ ਜਾਂਦੀ ਆ ਤੇ ਉਹਨਾਂ ਨੂੰ ਬਾਹਰ ਘਰੋਂ ਵੀ ਅਸੀਂ ਸਪੈਸ਼ਲ ਉਹਨਾਂ ਦੇ ਪੇਰੈਂਟਸ ਨੂੰ ਵੀ ਕਹਿੰਦੇ ਆ ਵੀ ਇਹਨਾਂ ਨੂੰ ਬਾਹਰ ਫਿਰਨ ਦਾ ਮੌਕਾ ਨਾ ਦਿਓ ਤੇ ਇਹਨਾਂ ਨੂੰ ਘਰੇ ਰੱਖੋ। ਗਰਮੀ ਜ਼ਿਆਦਾ ਹੋਣ ਕਰਕੇ ਤਾਂ ਉਹਨਾਂ ਨੂੰ ਵਰਕ ਇੱਥੇ ਘੱਟ ਕਰਵਾਇਆ ਜਾਂਦਾ, ਉਹਨਾਂ ਨੂੰ ਰੈਸਟ ਦਿੱਤੀ ਜਾਂਦੀ ਹੈ ਤੇ ਉਹਨਾਂ ਦਾ ਖਾਸ ਧਿਆਨ ਰੱਖਿਆ ਜਾਂਦਾ।
ਆਖਿਰ ਦੇ ਵਿੱਚ ਆ ਜਾਣਾ, ਜੇਕਰ ਬਾਕੀ ਹੋਰ ਪਿੰਡਾਂ ਦੇ ਤੁਹਾਡੇ ਨਾਲ ਅਪਰੋਚ ਕਰਦੇ ਆ, ਫਿਰ ਕੀ ਉਹ ਵੀ ਇੱਥੇ ਆ ਸਕਦੇ ਆ?
ਨਹੀਂ, ਫਿਲਹਾਲ ਤਾਂ ਵੈਸੇ ਬਾਕੀ ਪਿੰਡਾਂ ਨੂੰ ਵੀ ਇਹੀ ਸਾਡੀ ਬੇਨਤੀ ਹੈ ਕਿ ਤੁਸੀਂ ਆਪੋ ਆਪਣੇ ਪਿੰਡ ਸਮਰ ਕੈਂਪ ਬੱਚਿਆਂ ਨੂੰ ਲਗਾਓ ਕਿ ਆਉਣ ਵਾਲੀ ਜਨਰੇਸ਼ਨ ਥੋੜ੍ਹੀ ਜਿਹੀ ਆਪਣੇ ਜਿਹੜੇ ਹੁਣ ਦੇਖਿਆ ਜਾਵੇ ਕਿ ਬਹੁਤ ਨੌਜਵਾਨ ਵੀਰ, ਛੋਟੇ ਬੱਚੇ ਨਸ਼ਿਆਂ ਵੱਲ ਨੂੰ ਹੋ ਰਹੇ ਨੇ, ਤਾਂ ਉਹਨਾਂ ਨੂੰ ਇਹੀ ਹੈ ਕਿ ਆਪਦੇ ਆਪਣੇ ਆਪਣੇ ਪਿੰਡ ਕੈਂਪ ਲਾਓ ਤੇ ਵਧੀਆ ਜਵਾਕਾਂ ਨੂੰ ਖੇਡਣ ਦਾ ਮੌਕਾ ਮਿਲੇ।
ਬਹੁਤ ਬਹੁਤ ਧੰਨਵਾਦ ਜੀ।
ਨਾਲ ਦੀ ਨਾਲ ਕਿਹੜੀਆਂ ਚੀਜ਼ਾਂ ਦਾ ਧਿਆਨ ਰੱਖਿਆ ਜਾਂਦਾ, ਉਹ ਸਭ ਦੇ ਵਿੱਚ ਕਹਿੰਦੇ ਨੇ ਕਿ ਜਦੋਂ ਅਸੀਂ ਕੋਚ ਸਾਹਿਬਾਨਾਂ ਦੇ ਨਾਲ ਗੱਲ ਕੀਤੀ ਤਾਂ ਕਹਿੰਦੇ ਸਾਡੇ ਜਿਹੜੇ ਸੀਨੀਅਰ ਆ, ਸਾਡੇ ਮਾਸਟਰ ਸਾਹਿਬ ਹੋਣੀ ਆ, ਜਾਂ ਕਿਵੇਂ ਇਹਨਾਂ ਦੇ ਵੱਲੋਂ ਇਹ ਵਿਜ਼ਨ ਸੋਚ ਲਿਆਂਦੀ ਗਈ, ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਸਤਿ ਸ਼੍ਰੀ ਅਕਾਲ ਜੀ।
ਅਕਾਲ ਜੀ।
ਕੀ ਨਾਮ ਹੈ ਜੀ ਆਪਣਾ?
ਮੇਰਾ ਜੀ ਮਾਸਟਰ ਗੁਰਸੇਵਕ ਸਿੰਘ।
ਮਾਸਟਰ ਜੀ, ਜੇਕਰ ਗੱਲ ਕੀਤੀ ਜਾਵੇ, ਅਸੀਂ ਪਹਿਲਾਂ ਜ਼ਿਕਰ ਕੀਤਾ ਕਿ ਇਸ ਗਰਮੀ ਦੇ ਮੌਸਮ ਦੇ ਵਿੱਚ ਜਾਂ ਇੰਜ ਆਖ ਲਵੋ ਕਿ ਦੁਖਾਂਤ ਪੰਜਾਬ ਦਾ ਇਹ ਬਣਦਾ ਪਿਆ ਏ ਕਿ ਖੇਡ ਮੈਦਾਨ ਖਾਲੀ ਹੁੰਦੇ ਪਏ ਆ ਤੇ ਦੂਜੇ ਪਾਸੇ ਗਰਮੀ ਦੇ ਮੌਸਮ 'ਚ ਵੈਸੇ ਹੀ ਲੋਕ ਘਰਾਂ ਦੇ ਪੱਖਿਆਂ, ਏਸੀਆਂ ਤੋਂ ਬਾਹਰ ਨਹੀਂ ਆਉਂਦੇ ਪਏ।
ਸਹੀ ਗੱਲ ਹੈ।
ਤੇ ਫਿਰ ਇਹ ਕਿਸ ਤਰ੍ਹਾਂ ਨਜ਼ਾਰਾ ਬੰਨ੍ਹਿਆ ਗਿਆ ਇਹ ਪਿੰਡ ਜਾਂਗਪੁਰ ਦੇ ਵਿੱਚ, ਕੀ ਸੋਚਣਾ ਸ਼ੁਰੂ ਕੀਤੀ?
ਸਾਡੇ ਪਿਛਲੇ 2-3 ਸਾਲਾਂ ਤੋਂ ਅਸੀਂ ਲਗਾਤਾਰ ਹਰ ਸਾਲ ਸਮਰ ਕੈਂਪ ਲਗਾਉਂਦੇ ਹਾਂ ਬੱਚਿਆਂ ਦਾ। ਸਾਡਾ ਜਿਹੜਾ ਸਮਰ ਕੈਂਪ ਦਾ ਉਦੇਸ਼ ਆ, ਉਹ ਆ ਵੀ ਬੱਚਿਆਂ ਦੀ ਜਿਹੜੀ ਐਨਰਜੀ ਦਾ ਚੈਨਲ ਆ, ਉਹਨੂੰ ਵਧੀਆ ਪਾਸੇ ਯੂਜ਼ ਕੀਤਾ ਜਾਵੇ। ਸੋ ਇਹ ਸੋਚ ਨੂੰ ਅਸੀਂ ਮੁੱਖ ਰੱਖਦੇ ਹੋਏ, ਖਾਸ ਕਰਕੇ ਸਾਡੇ NRI ਵੀਰਾਂ ਦੇ ਸਹਿਯੋਗ ਦੇ ਨਾਲ ਇਹ ਜਿਹੜਾ ਪ੍ਰੋਗਰਾਮ ਆ, ਇਹ 2 ਸਾਲਾਂ ਤੋਂ, 3 ਤੋਂ ਅਸੀਂ ਕਰ ਰਹੇ ਹਾਂ। ਇਹਦੇ ਵਿੱਚ ਜਿੱਥੇ ਅਸੀਂ ਬੱਚਿਆਂ ਨੂੰ ਮੋਟੀਵੇਟ ਕਰਨ ਲਈ ਉਹਨਾਂ ਨੂੰ ਰਿਫਰੈਸ਼ਮੈਂਟ ਦਿੰਦੇ ਆ, ਉੱਥੇ ਹੀ ਵਧੀਆ ਕੋਚ ਸਾਹਿਬਾਨ ਦੇ ਕੇ, ਕਿਉਂਕਿ ਜੇ ਸਾਡੇ ਕੋਲ ਉਹ ਸਾਧਨ ਨਹੀਂ ਹੈਗੇ ਖੇਡਾਂ ਦੇ ਜਿਨ੍ਹਾਂ ਲਈ ਬੱਚਿਆਂ ਨੂੰ ਸੱਦਿਆ ਜਾਂਦਾ, ਤਾਂ ਉਹਨਾਂ ਦਾ ਇੰਟਰਸਟ ਘਟ ਜਾਂਦਾ।
ਠੀਕ ਹੈ।
ਸੋ ਅਸੀਂ ਇਸ ਲਈ ਇਸ ਨੂੰ ਇੰਟਰਸਟਡ ਬਣਾਉਣ ਲਈ ਜਿੱਥੇ ਬੱਚਿਆਂ ਨੂੰ ਸ਼ੂਜ਼ ਵਗੈਰਾ ਦਿੰਦੇ ਆ, ਕਿਟਾਂ ਦਿੰਦੇ ਆ, ਰਿਫਰੈਸ਼ਮੈਂਟ ਦਿੰਦੇ ਆ, ਉੱਥੇ ਘਰੋਂ ਘਰੀ ਬੱਚਿਆਂ ਦੇ ਨਾਲ ਪਹੁੰਚ ਕਰਕੇ ਉਹਨਾਂ ਦੇ ਮਾਪਿਆਂ ਨੂੰ ਮੋਟੀਵੇਟ ਕਰਕੇ ਇੱਥੇ ਲੈ ਕੇ ਆਉਂਦੇ ਆ, ਤਾਂ ਕਿ ਉਹਨਾਂ ਦੇ ਵਿੱਚ ਚੰਗੀਆਂ ਆਦਤਾਂ ਬਣਨ ਤੇ ਨਾਲ ਦੀ ਨਾਲ ਜਿਹੜਾ ਆਉਣ ਵਾਲਾ ਜੀਵਨ ਆ, ਨਸ਼ਾ ਰਹਿਤ ਹੋਵੇ। ਤੇ ਸਭ ਤੋਂ ਜਿਹੜੀ ਵੱਡੀ ਗੱਲ ਆ, ਜਿਵੇਂ ਆਪਾਂ ਅਕਸਰ ਕਹਿੰਦੇ ਆ ਕਿ ਇੱਕ ਤੰਦਰੁਸਤ ਸਰੀਰ ਦੇ ਵਿੱਚ ਤੰਦਰੁਸਤ ਦਿਮਾਗ ਹੁੰਦਾ। ਅਸੀਂ ਚਾਹੁੰਦੇ ਆ ਕਿ ਬੱਚਿਆਂ ਨੂੰ ਅਜਿਹੀ ਲਗਨ ਲੱਗੇ ਕਿ ਉਹ ਘਰਾਂ ਤੋਂ ਬਾਹਰ ਆ ਕੇ ਗਰਾਊਂਡ ਦੇ ਨਾਲ ਜੁੜਨ ਤੇ ਤੰਦਰੁਸਤੀ ਵਾਲਾ ਜੀਵਨ ਬਤੀਤ ਕਰਨ।
ਜਿਵੇਂ ਤੁਸੀਂ ਗੱਲ ਕੀਤੀ ਹੈ ਕਿ ਬੱਚਿਆਂ ਦੀ ਸੋਚ ਹੁਣੇ ਤੋਂ ਹੀ ਨਾ ਪਲਪੇਗੀ, ਜਿਵੇਂ ਕਹਿੰਦੇ ਵੀ ਕੋਰਾ ਕਾਗਜ਼ ਹੁੰਦਾ ਹੈ, ਇੱਥੇ ਲਿਖਿਆ ਜਾਣਾ, ਹੈ ਨਾ। ਜੇਕਰ ਇਸ ਤੋਂ ਬਾਅਦ ਸਮਰ ਕੈਂਪ ਦੀ ਗੱਲ ਕਰਦੇ ਹਾਂ ਵੀ ਇਹ 15 ਜਾਂ 20 ਦਿਨ ਚੱਲੂਗਾ, ਜਿਵੇਂ ਇੱਕ ਮਹੀਨਾ ਚੱਲੂਗਾ।
ਇੱਕ ਮਹੀਨਾ,
ਉਸ ਤੋਂ ਬਾਅਦ ਜਿਹੜੇ ਬੱਚੇ ਖੇਡ ਕੇ ਗਏ ਆ, ਤੁਸੀਂ ਉਹਨਾਂ ਦਾ ਕੋਈ ਰਜਿਸਟ੍ਰੇਸ਼ਨ ਵੀ ਕਰਦੇ ਹੋ ਕਿ ਬਾਅਦ ਚੋਂ ਸੰਪਰਕ ਦੇ ਵਿੱਚ ਰਹਿਣ?
ਨਹੀਂ ਜੀ, ਉਹ ਲਗਾਤਾਰ ਬੱਚੇ ਸੰਪਰਕ 'ਚ ਰਹਿੰਦੇ ਆ।
ਠੀਕ ਆ।
ਕਿਉਂਕਿ ਇਹਨਾਂ ਦਿਨਾਂ ਦੇ ਵਿੱਚ ਜਿਵੇਂ ਛੁੱਟੀਆਂ ਕਰਕੇ ਅਸੀਂ ਆਪਦੀ ਸਹੂਲਤ, ਬੱਚਿਆਂ ਦੀ ਸਹੂਲਤ ਮੁਤਾਬਕ ਸਵੇਰ ਵੇਲੇ ਕਰਾਉਂਦੇ ਆ, ਤੇ ਨਹੀਂ ਆਮ ਦਿਨਾਂ ਦੇ ਵਿੱਚ ਸ਼ਾਮ ਨੂੰ ਹਰ ਰੋਜ਼ ਹੀ ਬੱਚਿਆਂ ਦਾ ਇੱਥੇ ਇਕੱਠ ਹੁੰਦਾ, ਬੱਚੇ ਆਉਂਦੇ ਆ, ਗਰਾਊਂਡ ਦੇ ਨਾਲ ਜੁੜਦੇ ਆ ਤੇ ਗੱਲਾਂ ਬਾਤਾਂ।
ਕਿਉਂਕਿ ਅਸੀਂ ਅਕਸਰ ਦੇਖਿਆ, ਅਸੀਂ ਇੰਟਰਵਿਊਜ਼ ਕਰਦੇ ਰਹਿੰਦੇ ਆ, ਜਿਹੜੇ ਸੀਨੀਅਰ ਖਿਡਾਰੀ ਹੋ ਜਾਂਦੇ ਆ, ਉਹਨਾਂ ਦੇ ਜ਼ਿੰਦਗੀ 'ਚ ਦੋ ਪ੍ਰੋਬਲਮਸ ਆ ਜਾਂਦੀਆਂ। ਪਹਿਲਾ, ਸੋਰਸ ਆਫ ਅਰਨਿੰਗ ਘਟ ਜਾਂਦਾ। ਉਹਨਾਂ ਨੂੰ ਜੇਕਰ ਇਹ ਵੀ ਸਵਾਲ ਹੁੰਦੇ ਆ ਸਰਕਾਰਾਂ ਤੋਂ, ਸਮੇਂ-ਸਮੇਂ ਦੀਆਂ ਸਰਕਾਰਾਂ ਨੂੰ, ਕਿ ਪੰਜਾਬ ਦੇ ਵਿੱਚ ਉਸ ਪੱਧਰ ਤੇ ਮਤਲਬ ਖਿਡਾਰੀਆਂ ਨੂੰ ਇਨਕਮ ਸੋਰਸ ਜਨਰੇਟ ਨਹੀਂ ਕੀਤਾ ਜਾਂਦਾ। ਇਸ ਨੂੰ ਲੈ ਕੇ ਜਿਸ ਤਰ੍ਹਾਂ ਤੁਸੀਂ NRI ਵੀਰਾਂ ਦੀ ਗੱਲ ਕੀਤੀ ਆ, ਤਾਂ ਇਹ ਕੀ ਜਿਹੜਾ ਸਰਕਲ ਆ, ਇਹ ਪੂਰਾ ਸਾਲ ਐਵੇਂ ਚੱਲਦਾ ਰਹਿੰਦਾ ਕਿ ਸਿਰਫ ਇਹ ਸਮਰ ਕੈਂਪ ਦੀ ਗੱਲ ਕਰਦੇ?
ਨਹੀਂ ਜੀ, ਸਾਰਾ ਜਿਹੜਾ ਆਪਣੇ ਪਿੰਡ ਆ, ਸਾਡੇ ਨਗਰ ਨਿਵਾਸੀਆਂ ਦੇ ਜਿੰਨੇ ਸਾਡੇ ਪਤਵੰਤੇ ਸੱਜਣ ਆ ਪਿੰਡ ਦੇ, NRI ਵੀਰ, ਪੂਰਾ ਸਾਲ ਬੱਚਿਆਂ ਦੇ ਲਈ, ਖਿਡਾਰੀਆਂ ਦੇ ਲਈ ਉਹ ਯਤਨਸ਼ੀਲ ਰਹਿੰਦੇ ਆ।
ਜਿਹਦੇ ਵਿੱਚ ਉਹ ਸਮੇਂ-ਸਮੇਂ ਤੇ, ਚਲੋ ਮਾਇਕ ਸਹਾਇਤਾ ਤਾਂ ਹੁੰਦੀ ਰਹਿੰਦੀ ਆ, ਮੋਟੀਵੇਸ਼ਨ ਦੇ ਲਈ ਕਈ ਵਾਰ ਆਪ ਵੀ ਆਉਂਦੇ ਆ। ਅੱਛਾ। ਵੱਡਾ ਅਸੀਂ ਟੂਰਨਾਮੈਂਟ ਕਰਵਾਉਂਦੇ ਆ, ਤਕਰੀਬਨ ਹਲਕੇ ਦੇ ਵਿੱਚ ਇਹਦੇ ਨਾਲ ਦਾ ਟੂਰਨਾਮੈਂਟ ਨਹੀਂ ਹੁੰਦਾ, ਜਿੱਥੇ ਅਸੀਂ ਖਿਡਾਰੀਆਂ ਨੂੰ ਵੱਡੇ ਇਨਾਮ ਦਿੰਦੇ ਆ। ਉੱਥੇ ਜਿਹੜੇ ਖਿਡਾਰੀ ਸਾਰਾ ਸਾਲ ਐਕਟਿਵ ਰਹਿੰਦੇ ਆ, ਵਧੀਆ ਸਰਗਰਮੀਆਂ ਨੇ, ਉਹਨਾਂ ਨੂੰ ਵਿਸ਼ੇਸ਼ ਤੌਰ ਤੇ ਸਨਮਾਨਿਤ ਕੀਤਾ ਜਾਂਦਾ।
ਅੱਛਾ, ਇਸ ਸਭ ਦੇ ਵਿੱਚ ਜਿਸ ਤਰ੍ਹਾਂ ਤੁਸੀਂ ਆਪ ਵੀ ਐਜ਼ ਏ ਮਤਲਬ ਟੀਚਰ ਰਹੇ ਹੋ?
ਹਾਂਜੀ।
ਐਜ਼ ਏ ਟੀਚਰ ਰਹੇ ਹੋ, ਤੇ ਜਿਹੜੇ ਬੱਚਿਆਂ ਨੂੰ ਜਦੋਂ ਤੁਸੀਂ ਇੱਥੇ ਗੱਲਬਾਤ ਰਾਬਤਾ ਕਾਇਮ ਕਰਦੇ ਹੋ ਤਾਂ ਛੋਟੇ ਬੱਚਿਆਂ ਦੇ ਸਵਾਲ ਕੀ ਬਣਦੇ ਆ?
ਛੋਟੇ ਬੱਚਿਆਂ ਦੇ ਸਵਾਲ ਤਾਂ ਇਹੀ ਹੈ ਜੀ, ਉਹਨਾਂ ਦਾ ਮੇਨ ਮਕਸਦ ਆ ਜਿਹੜਾ ਛੋਟੇ ਬੱਚਿਆਂ ਦਾ, ਜਿਵੇਂ ਗਰਾਊਂਡ 'ਚ ਆ ਕੇ ਉਹ ਬਹੁਤ ਖੁਸ਼ ਹੁੰਦੇ ਨੇ, ਹੈ ਨਾ? ਖੁਸ਼ ਹੋਣ ਤੋਂ ਬਾਅਦ ਜਿਵੇਂ ਬੱਚੇ ਆਉਂਦੇ ਆ ਤਾਂ ਉਹਨਾਂ ਦੀਆਂ ਛੋਟੀਆਂ-ਛੋਟੀਆਂ ਕੁਐਰੀਜ਼ ਹੁੰਦੀਆਂ ਨੇ ਵੀ ਕਿੰਨੇ ਦਿਨ ਚੱਲਣਾ ਜੀ, ਅਸੀਂ ਕੀ ਕਰਨਾ ਵਾ, ਹੈ ਨਾ? ਤੇ ਮਾਪਿਆਂ ਉਸ ਸਥਿਤੀ ਦੇ ਵਿੱਚ ਅਸੀਂ ਇਹ ਸਮਝਦੇ ਹਾਂ ਕਿ ਮਾਪਿਆਂ ਦਾ ਬਹੁਤ ਵੱਡਾ ਯੋਗਦਾਨ ਆ, ਜਿਹੜਾ ਹੁਣ ਸਵੇਰੇ 5 ਵਜੇ ਬੱਚਿਆਂ ਨੂੰ ਘਰੋਂ ਤਿਆਰ ਕਰਕੇ ਇੱਥੇ ਭੇਜਣਾ, ਇਹ ਇੱਕ ਆਪਦੇ ਆਪ 'ਚ ਵੱਡੀ ਪ੍ਰਾਪਤੀ ਹੈ।
ਇਹ ਵੀ ਮੰਨਿਆ ਜਾ ਸਕਦਾ ਹੈ ਕਿ ਪਿੰਡ ਜਾਂਗਪੁਰ ਦੇ ਬੱਚੇ ਜਦੋਂ ਆਪੋ ਆਪਣੇ ਸਕੂਲਾਂ ਦੇ ਵਿੱਚ ਜਾਣਗੇ, ਜਿਹੜੇ ਪਹਿਲਾਂ ਨਹੀਂ ਖੇਡਦੇ ਹੋਣਗੇ, ਉਹ ਸਮਰ ਕੈਂਪ ਤੋਂ ਬਾਅਦ ਉਮੀਦ ਆ ਕਿ ਸਪੋਰਟਸ, ਉਹ ਆਪਣੇ ਸਪੋਰਟਸ ਪਤਾ ਹੋਊ ਵੀ ਕਿਹੜੀ ਖੇਡਣੀ ਹੈ।
ਬਿਲਕੁਲ ਜੀ, ਸਹੀ ਗੱਲ ਹੈ ਜੀ, ਬਿਲਕੁਲ ਸਹੀ ਆ।
ਅੱਛਾ, ਇਸ ਸਭ ਦੇ ਵਿੱਚ ਜੇਕਰ ਗੱਲ ਕੀਤੀ ਜਾਵੇ, ਦੂਸਰੇ ਪਾਸੇ ਆਪਾਂ ਆ ਜਾਂਦੇ ਆ, ਪਿੰਡਾਂ ਦੇ ਵਿੱਚ ਨਸ਼ਾ ਬਹੁਤ ਵੜ ਗਿਆ। ਜੇਕਰ ਨੌਜਵਾਨੀ ਦੀ ਗੱਲ ਕੀਤੀ ਜਾਵੇ, ਕੋਈ ਮਨ ਦੇ ਵਿੱਚ ਸੋਚ ਹੈ ਇਸ ਤਰ੍ਹਾਂ ਦੀ ਪਲਪਦੀ ਵੀ ਕਿ ਉਹ ਵੀ ਸ਼ਾਇਦ ਮਤਲਬ ਗਰਾਊਂਡ ਲੈਵਲ ਤੇ ਆ ਜਾਣ ਜਾਂ ਉਹਨਾਂ ਦੀ ਸੋਚ ਨੂੰ ਬਦਲਿਆ ਜਾ ਸਕੇ?
ਇਸ ਲਈ ਨਾ ਅਸੀਂ ਜਿੱਥੇ ਮੈਂ ਸਰਕਾਰੀ ਟੀਚਰ ਵਜੋਂ ਸੇਵਾ ਨਿਭਾ ਰਿਹਾ, ਉੱਥੇ ਹੀ ਅਸੀਂ ਗੁਰੂ ਘਰ ਦੇ ਨਾਲ ਵੀ ਜੁੜੇ ਹੋਏ ਹਾਂ, ਗੁਰਦੁਆਰਾ ਸਾਹਿਬ ਦਾ ਵੀ ਪ੍ਰਧਾਨ ਹਾਂ। ਅਸੀਂ ਦੋਨੇ ਹੀ ਪੱਖ ਤੋਂ ਸੰਸਥਾਵਾਂ ਤੋਂ ਇਹ ਯਤਨ ਕਰ ਰਹੇ ਹਾਂ, ਜਿੱਥੇ ਧਾਰਮਿਕ ਤੌਰ ਤੇ ਅਸੀਂ ਮਜ਼ਬੂਤੀ ਲਈ ਤਾਂ ਕਿ ਉਹਨਾਂ ਦੇ ਵਿੱਚ ਚੰਗੇ ਗੁਣ ਪੈਦਾ ਹੋਣ, ਮਿੱਠੀ ਬੋਲੀ ਹੋਵੇ, ਵਧੀਆ ਇਨਸਾਨ ਬਣਨ, ਵੀਰੇ ਆ ਜਾ, ਉਸ ਲਈ ਅਸੀਂ ਯਤਨ ਕਰਦੇ ਹਾਂ। ਉੱਥੇ ਹੀ ਜਿਹੜਾ ਖੇਡਾਂ ਦੇ ਵਿੱਚ ਜਿਵੇਂ ਤੁਸੀਂ ਨਸ਼ੇ ਦੀ ਗੱਲ ਕੀਤੀ ਆ, ਹੁਣ ਤੋਂ 15 ਕੁ ਸਾਲ, 12 ਸਾਲ ਪਹਿਲਾਂ ਸਾਡਾ ਪਿੰਡ ਵੀ ਨਸ਼ਿਆਂ ਦਾ ਬਹੁਤ ਵੱਡਾ ਗੜ੍ਹ ਬਣ ਚੁੱਕਿਆ ਸੀ। ਪਰ ਅੱਜ ਬਹੁਤ ਘੱਟ ਇਹ ਕੰਮ ਆ, ਕਾਫੀ ਹੱਦ ਤੱਕ ਅਸੀਂ ਕਾਮਯਾਬ ਹੋਏ ਹਾਂ ਪਿੰਡ ਨੂੰ ਉਭਾਰਨ ਦੇ ਵਿੱਚ। ਤੇ ਦੂਜੀ ਗੱਲ ਤੁਸੀਂ ਅਰਨਿੰਗ ਦੀ ਕਰਦੇ ਸੀਗੇ।
ਜੀ, ਜੀ।
ਸਾਨੂੰ ਇਸ ਗੱਲ ਦੀ ਬੜੀ ਖੁਸ਼ੀ ਆ, ਸਾਡੇ ਘੱਟ ਤੋਂ ਘੱਟ ਸੱਤ-ਅੱਠ ਬੱਚੇ ਜਿਹੜੇ ਆ, ਕੋਈ ਮਿਲਟਰੀ 'ਚ ਆ, ਕੋਈ CRPF 'ਚ ਆ, ਕੋਈ ਕਿਸੇ ਹੋਰ ਜੌਬ 'ਚ ਆ, ਤੇ ਆਡਿਟ ਵਿਭਾਗ 'ਚ, ਆਪਣੇ ਸਹਿਜਪਾਲ ਆਡਿਟ 'ਚ ਆ। ਸੋ ਇਸ ਲੋਟ ਬੱਚਿਆਂ ਨੂੰ ਅਸੀਂ ਮੋਟੀਵੇਸ਼ਨ ਦੇ ਰਹੇ ਹਾਂ ਕਿ ਤੁਸੀਂ ਖੇਡਾਂ ਦੇ ਨਾਲ ਜੇ ਵਧੀਆ ਪੜ੍ਹਦੇ ਹੋ ਤਾਂ ਕਿਸੇ ਨਾ ਕਿਸੇ ਜੌਬ ਦੇ ਲਾਇਕ ਹੋ ਜਾਂਦੇ ਹੋ।
ਠੀਕ ਹੈ, ਆਖਿਰ ਦੇ ਵਿੱਚ ਮੈਂ ਆ ਜਾਨਾ ਕਿ ਜਿਸ ਤਰ੍ਹਾਂ ਇਹ ਵੀ ਅਪੀਲ ਅਸੀਂ ਵੀ ਦਰਸ਼ਕਾਂ ਨੂੰ ਵੀ ਕਰਦੇ ਹਾਂ ਤੇ ਪੰਜਾਬ ਦੇ ਹੋਰ ਪਿੰਡਾਂ ਨੂੰ ਵੀ ਕਰਦੇ ਹਾਂ ਕਿ ਜਿਸ ਤਰ੍ਹਾਂ ਇੱਥੋਂ ਦਾ ਅਦਭੁਤ ਨਜ਼ਾਰਾ ਬਣਿਆ ਹੋਇਆ ਪਿੰਡ ਜਾਂਗਪੁਰ ਦਾ, ਮੁੱਲਾਂਪੁਰ ਦੇ ਨਜ਼ਦੀਕ ਹੈ, ਜ਼ਿਲ੍ਹਾ ਲੁਧਿਆਣਾ ਆ ਜਾਂਦਾ। ਜਾਂਗਪੁਰ ਪਿੰਡ ਦੇ ਵਿੱਚ ਬੱਚੇ 100 ਦੇ ਕਰੀਬ ਖੇਡਦੇ ਪਏ ਆ, ਪ੍ਰੈਕਟਿਸ ਕਰਦੇ ਪਏ ਆ ਤੇ ਇਹਨਾਂ ਸੱਜਣਾਂ ਦੀ ਸਹਿਯੋਗ ਦੇ ਨਾਲ, ਇਹਨਾਂ ਦੀ ਜਿਹੜੀ ਸੋਚ, ਵਿਜ਼ਨ ਕਲੀਅਰ ਹੋਇਆ ਹੋਇਆ, ਉਸ ਸਭ ਦੇ ਸਹਿਯੋਗ ਦੇ ਨਾਲ ਇਹ ਚੀਜ਼ਾਂ ਹੁੰਦੀਆਂ ਪਈਆਂ। ਤੁਸੀਂ ਵੀ ਆਪੋ ਆਪਣੇ ਪਿੰਡਾਂ ਦੇ ਵਿੱਚ ਅਜਿਹੇ ਛੋਟੇ-ਛੋਟੇ ਉਪਰਾਲੇ ਕਰੋ, ਇਹ ਚੀਜ਼ਾਂ ਆਪਣੇ ਆਪ ਵੱਧਦੀਆਂ ਰਹਿੰਦੀਆਂ। ਆਖਰ ਦੇ ਵਿੱਚ ਮੈਂ ਇੱਕ ਲਾਸਟ ਸਵਾਲ ਲੈ ਲੈਣਾ ਕਿ ਜਿਸ ਤਰ੍ਹਾਂ ਸੋਚ ਦੀ ਗੱਲ ਕੀਤੀ ਹੈ, ਤੁਹਾਡੇ ਨਾਲ ਦੇ ਵੀ ਪਿੰਡ ਹੋਣੇ ਆ, ਤੁਸੀਂ ਐਜ਼ ਏ ਸਰਪੰਚ ਜਿਸ ਤਰ੍ਹਾਂ ਗੱਲ ਕੀਤੀ ਹੈ, ਕੀ ਲੱਗਦਾ ਹੈ ਕਿ ਨਾਲ ਦੇ ਪਿੰਡਾਂ ਦੇ ਵਿੱਚ ਵੀ ਕੁਝ ਇਸ ਤਰ੍ਹਾਂ ਦਾ ਚੱਲਦਾ ਪਿਆ ਜਾਂ ਚਲਾਉਣ ਦੀ ਕੋਸ਼ਿਸ਼ ਕੀਤੀ ਜਾ ਸਕਦੀ ਹੈ?
ਸਾਡੇ ਦੋ ਤਿੰਨ ਪਿੰਡ ਨੇ ਜੀ ਨੇੜੇ, ਖਾਸ ਕਰਕੇ ਜੇ ਤੁਸੀਂ ਇਹ ਸਾਰੇ ਏਰੀਏ ਦੀ ਗੱਲ ਕਰੋ ਤਾਂ ਮੋਹੀ, ਅੱਬੂਵਾਲ, ਸਰਾਭਾ, ਡਾਂਗੋਂ, ਪੱਖੋਵਾਲ, ਇਹ ਸਾਰੇ ਪਿੰਡ ਫੁੱਟਬਾਲ ਦੇ ਵੱਡੇ ਗੜ੍ਹ ਨੇ। ਇਹਨਾਂ ਦੇ ਵਿੱਚ ਆਪਦੇ ਆਪਦੇ ਪੱਧਰ ਤੇ, ਖਾਸ ਜਿਵੇਂ ਰੁੜਕਾ ਪਿੰਡ ਵੀ ਆ, ਆਪਦੇ ਆਪਦੇ ਪੱਧਰ ਤੇ ਐਕਟੀਵਿਟੀਜ਼ ਹੁੰਦੀਆਂ ਰਹਿੰਦੀਆਂ ਨੇ। ਤੇ ਸਾਡੇ ਜਿਹੜੀ ਗੱਲ ਆ, ਮੈਂ ਅੱਜ ਤੁਹਾਡੇ ਚੈਨਲ ਦੇ ਮਾਧਿਅਮ ਦੇ ਥਰੂ ਇਹ ਧੰਨਵਾਦ ਵੀ ਕਰਦਾ ਸਾਡੇ NRI ਵੀਰਾਂ ਦਾ, ਸਾਡੇ ਨਗਰ ਦੇ ਵੀਰਾਂ ਦਾ, ਸਹਿਯੋਗੀਆਂ ਦਾ, ਕਿ ਜਿਹੜੇ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਬੱਚਿਆਂ ਦੀ ਭਲਾਈ ਲਈ, ਇਸ ਗਰਾਊਂਡ ਦੀ ਭਲਾਈ ਲਈ, ਨਗਰ ਦੀ ਭਲਾਈ ਲਈ ਹਰ ਵੇਲੇ ਤਤਪਰ ਰਹਿੰਦੇ ਆ। ਮੈਂ ਉਹਨਾਂ ਸਾਰਿਆਂ ਦਾ ਧੰਨਵਾਦ।
ਬਹੁਤ ਬਹੁਤ ਧੰਨਵਾਦ ਜੀ, ਸਤਿ ਸ਼੍ਰੀ ਅਕਾਲ।
ਧੰਨਵਾਦ ਜੀ, ਸਤਿ ਸ਼੍ਰੀ ਅਕਾਲ।